ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਟੱਲੇ ਵਾਲਾ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ। ਗੱਲਬਾਤ ਬਾਈ ਨਾਲ ਕਰਾਵਾਂਗੇ। ਦੋ ਤੁਹਾਨੂੰ ਬੈੜਾਂ ਦਿਖਾਵਾਂਗੇ, ਇੱਕ ਸੂਈ ਸਵਾਈ ਚੰਗੀ ਕ੍ਰਾਸ ਬੈੜ ਟੌਪ ਦੀ ਪੂਰੀ, ਤੇ ਇੱਕ ਤੁਹਾਨੂੰ ਦਿਖਾ ਦਾਂਗੇ ਗੱਭਣ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਸਤਾਨਵੇਂ ਅੱਠ ਸੋਲਾਂ ਜੀ ਪਚਾਸੀ ਤਿੰਨ ਚੌਵੀ ਵੀਰੇ।
ਹੂੰ ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ, ਤਹਿਸੀਲ
ਟੱਲੇਵਾਲ ਵੀਰੇ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਵੀਰੇ।
ਤਪਾ ਪੈ ਗਈ। ਓਕੇ, ਤੇ ਨੇੜੇ ਆਪਣੇ ਇੱਧਰ ਭਦੌੜ ਆ ਗਿਆ ਤੇ ਪੱਖੋ ਕੈਂਚੀਆਂ ਵੀ ਨੇੜੇ।
ਹਾਂਜੀ ਹਾਂਜੀ, ਪੱਖੋ ਕੈਂਚੀ ਨੇੜੇ ਆ ਗਈ।
ਓਕੇ, ਤੇ ਟੱਲੇ ਵਾਲੇ ਦਾ ਪੁਲ ਵੀ ਮਸ਼ਹੂਰ ਆ ਹਨਾ, ਤੇ ਵਪਾਰ ਦਾ ਹੀ ਕੰਮ ਆਪਣਾ।
ਹਾਂਜੀ ਹਾਂਜੀ, ਨਹਿਰਾਂ ਮਸ਼ਹੂਰ ਹੈ। ਹਾਂਜੀ ਹਾਂਜੀ ਵੀਰੇ।
ਤੇ ਵੀਰੇ ਅੱਜ ਆਪਾਂ ਦੋ ਦਿਖਾ ਰਹੇ ਹਾਂ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਜਾਂਦੇ, ਕਦੋਂ ਸੂਈ ਆ ਬਾਈ?
ਹਾਂਜੀ ਹਾਂਜੀ। ਇਹ ਵੀਰੇ ਸੂਈ ਹੋਈ ਸੁਬਾਹ ਪੰਜ ਕੁ ਵਜੇ ਜੇਰ ਪੈ ਚੁੱਕੀ ਵੀਰੇ।
ਜੇਰੇ ਦੀ ਆ ਪਈ ਆ ਨਾ, ਜੇਰ ਆ ਪਈ ਆ, ਕੰਪਲੀਟ ਜੇਰ ਆ ਜੀ। ਤੇ ਬੌਲਾ ਫਿਰ ਕਿੰਨਾ ਕੱਢਤਾ ਬਾਈ?
ਬੌਲਾ ਵੀਰੇ ਕੱਢ ਦਊ ਪੰਜ ਸਾਢੇ ਪੰਜ ਕਿਲੋ ਬੱਚੇ ਨੂੰ ਬੁਲਾ ਕੇ।
ਤੇ ਕਿਹੜਾ ਸੂਆ ਸੂ ਰਹੀ ਆ?
ਸੂਆ ਵੀਰੇ ਦੂਸਰਾ ਜੀ।
ਗਿਰ ਚ ਆ ਗਈ ਹਨਾ।
ਹਾਂਜੀ ਹਾਂਜੀ,
ਦੂਸਰਾ ਸੂਆ ਕੀ ਦੇਤਾ ਬਾਈ ਇਹਨੇ?
ਬੱਸਾ ਵੀਰੇ।
ਬੱਚਾ ਦੇਤਾ। ਓਕੇ, ਤੇ ਦੁੱਧ ਫਿਰ ਕਿੰਨਾ ਦੇ ਦੂਗੀ ਐਤਕੀ?
ਬਾਈ ਮਾਲਕ ਦਾ ਪੱਚੀ ਕਿਲੋ ਕਹਿੰਦੇ ਆ, ਹਰੇਕ ਨੇ ਆਪਦੇ ਹਨਾ ਆਪਦੀ ਸਮਝ ਨਾਲ ਲੈ ਕੇ ਜਾਣੀ।
ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ। ਬੋਲਾ ਬੋਲਾ ਬਾਈ ਕਹਿੰਦਾ ਕੱਢਤਾ, ਤੇ ਹੁਣ ਵੀ ਚੰਗਾ ਲੇਵਾ ਚੱਕੀ ਫਿਰਦੀ ਐ, ਨਹੀਂ ਗੱਲ ਹੈਗੀ ਵੀ ਕਿਸੇ ਪਾਸੇ ਖੁੰਝੀ ਵੀ ਹੋਵੇ ਬੈਠ।
ਬਾਈ ਤੇਰੀ ਵੀਡੀਓ ਕਰਕੇ ਕੱਢਣਾ ਸੀ ਹਜੇ ਹੋਰ ਵੀ ਵੀਡੀਓ ਪਾਉਣ ਕਰਕੇ ਨਹੀਂ ਹਜੇ ਖਾਲੀ ਕੀਤੀ, ਕਾਂ ਤਾਂ ਬੈਠਾ ਨਹੀਂ ਜਾਂਦਾ।
ਓਕੇ ਓਕੇ, ਠੀਕ ਹੈ ਵੀਰੇ, ਕਿਉਂਕਿ ਲੇਵੇ ਦੀ ਜੱਜਮੈਂਟ ਹੋ ਜਾਂਦੀ ਅਗਲੇ ਨੂੰ ਹਨਾ।
ਹਾਂਜੀ ਹਾਂਜੀ
ਆਹ ਦੇਖੋ ਜੀ, ਸਾਈਜ਼ ਫੁੱਲ ਕੁਆਲਿਟੀ। ਫਿਰ ਕਿੰਨਾ ਦੁੱਧ ਐਤਕੀ ਤਾਂ ਵੀ ਕਿੰਨਾ ਕਹਿ ਕੇ ਦੇਣਾ ਹੈ ਬਾਈ?
ਬਾਈ ਪੱਚੀ ਪਲੱਸ ਤੇ ਚੱਲ ਜੂ ਯਾਰ।
ਜਮਾ ਚੱਲੂਗੀ, ਇਹਦੇ ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ ਜੀ ਹਾਂ, ਮਾਲਕ ਦਾ ਕਹਿੰਦੇ ਪੱਚੀ ਪੂਰਾ ਖੁੱਲ੍ਹਾ ਹੀ ਦਿੱਤਾ ਹੈ ਜੀ।
ਹੂੰ, ਬੱਚੇ ਦਾ ਜ਼ਰੂਰ ਕਰੋਗੇ।
ਬੱਚੇ ਦਾ ਕਰਦੀ ਆ ਵੀਰੇ, ਕੁਛ ਨਹੀਂ ਕਰਦੀ, ਠੰਡੀ ਸੀਲ ਬਥੇਰੀ।
ਹੂੰ, ਤੇ ਲੇਵਾ ਇੱਕ ਨੰਬਰ, ਕੁਆਲਿਟੀ ਪੂਰੀ ਚੰਗੀ ਜੀ। ਬਾਕੀ ਦੀ ਗੱਲ ਜੇ ਆਪਾਂ ਇਹ ਲੇਵੇ ਦੀ ਗੱਲ ਕਰੀਏ ਹਨਾ,
ਲੈ ਵੀਰੇ ਲੈ, ਉਹਦਾ ਕਰਕੇ ਕਰਦੀ ਸੀ ਬਾਈ, ਬੱਚੇ ਕਰਕੇ ਉਧਰ ਊਂ ਤਾਂ ਬਾਈ ਜਿਵੇਂ ਮਰਜ਼ੀ ਲੈ
ਆਹ ਯਾਰ ਕਮਾਲ ਆ ਹਨਾ, ਹੁਣ ਤਾਂ ਬੱਚੇ ਮਾਰਦੇ ਫਿਰ ਧਾਰਾਂ ਤੋਂ ਤੋਂ ਸੀਲ ਸਾਊ ਬੜੀ ਇਹ ਤਾਂ ਯਾਰ, ਕੋਈ ਪ੍ਰੋਬਲਮ ਨਹੀਂ ਪੂਰਾ ਵੀ ਹਨਾ।
ਬਾਈ, ਕੁਛ ਨਹੀਂ ਯਾਰ, ਇਹ ਤਾਂ ਪੂਰ ਸਾਰਲਾ ਕੁਛ ਵੀ ਹੋਵੇ ਨਾ, ਆਪਣੀ ਫੁੱਲ ਜ਼ਿੰਮੇਵਾਰੀ ਆ।
ਹੂੰ,
ਚੋਣ ਦੇਖ ਦਿਖਾ ਦੇ ਬਾਈ, ਮੂੰਹ ਨੂੰ ਲੇਵਾ ਦਿਖਾ ਦੇ ਕਿੱਥੇ ਫਿਰਦਾ।
ਬਾਕੀ ਜੇਰ ਜੱਪਾ ਸਭ ਕੰਪਲੀਟ। ਹੂੰ, ਦਿਖਾਵਾਂਗੇ ਬਸ ਵੀਰੇ, ਬਹੁਤ ਆ ਯਾਰ, ਤਾਂ ਹੱਥ ਲਾਉਣ ਸਾਰ ਦੁੱਧ ਆਉਂਦਾ ਹਨਾ।
ਹਾਂ ਵੀਰੇ ਬਾਹਲੀ ਚੰਗੀ ਹੈ ਯਾਰ।
ਓਕੇ, ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਸਾਈਜ਼ ਬੈਡ ਦਾ ਫੁੱਲ।
ਮੰਗੇ ਦਾ ਬਾਈ ਕੋਈ ਸੁਬਾਹ ਵਾਲੀ ਮੈਂ ਵੀਡੀਓ ਪਾ ਦੂੰਗਾ ਜੇ ਵੀ ਮੰਗੇ ਗਾਹਕ, ਬਾਹਲੀ ਬਣੀ ਹੋਈ ਸੀ
ਓਕੇ, ਹੁਣ ਤਾਂ ਹੁਣ ਕਿਹੜਾ ਘੱਟ ਆ?
ਬਾਈ, ਜੇਰ ਕਰਕੇ ਬਾਈ ਬੈਂਦੀ ਨਹੀਂ ਸੀਗਾ ਤਾਂ ਚੋ ਕੇ ਬੈਠੀ ਆ
ਓਕੇ ਓਕੇ, ਨਾਲੇ ਜਿਹੜੀ ਚੀਜ਼ ਆ ਯਾਰ ਵੀਰੇ, ਦੁੱਧ ਤਾਂ ਜ਼ਰੂਰ ਕੱਢਣਾ ਚਾਹੀਦਾ ਹਨਾ।
ਬਾਈ। ਜੋ ਖੁੱਲਾ ਦੇ ਮਾਲ ਵੀਰੇ ਪਝੱਤਰ ਹਜ਼ਾਰ, ਮਾਨ ਤਾਂ ਬਾਈ ਖੁੱਲਾ ਕਰਦਾ
ਕਿੰਨੇ ਪੈਸੇ ਬਾਈ ਇਹਦੇ? ਮਾਨਤਾਨ ਦੋ ਨੰਬਰ
ਇਹ ਵੀ ਦੂਜਾ ਦਾ ਸੂਆ ਵੀਰੇ,
ਲਿਆਓ ਇਹਨੂੰ ਵੀ ਬਾਹਰ ਨੂੰ ਕੱਢ ਕੇ। ਚੰਗੇ ਸਾਈਜ਼ ਦੀ ਆ ਗਈ ਜੀ, ਠੀਕ ਆ। ਤੇ ਸੂਆ ਦੂਜਾ, ਕਿੰਨੇ ਕੁ ਦਿਨ ਕੱਟ ਜੂ ਬਾਈ?
ਲੈ ਜੂ ਵੀਰੇ ਪੰਜ ਸੱਤ ਦਿਨ ਯਾਰ।
ਪੰਜ ਤੋਂ ਸੱਤ ਦਿਨ ਬਾਕੀ। ਚੰਗਾ ਸਾਈਜ਼ ਜੀ, ਚੰਗਾ ਥਣ ਲੇਵਾ। ਤੇ ਕਿੰਨਾ ਦੁੱਧ ਕੱਢ ਦੂ ਬਾਈ ਐਤਕੀ?
ਬਾਈ ਇਹ ਵੀ ਪੱਚੀ ਪਲੱਸ ਦੀ ਦਰੂ ਯਾਰ।
ਓਕੇ, ਬਾਕੀ ਉਧਰ ਦੀਆਂ ਦੋਨੇ ਵਹਿੜਾਂ ਕੁਆਲਿਟੀ ਵਾਲੀਆਂ ਹਨਾ।
ਹਾਂਜੀ ਹਾਂਜੀ।
ਆਹ ਦੇਖੋ ਜੀ, ਸਾਈਜ਼ ਚੰਗਾ ਇਹਦਾ ਵੀ ਜੀ। ਬਾਕੀ ਐਚ ਐਫ ਚ ਆ ਗਈ।
ਬਾਈ ਫਾਰਮ ਚ ਲਈਆਂ, ਘਰ ਬਾਰ ਸਾਰਾ ਕੁਝ ਦੱਸ ਦਾਂਗੇ ਯਾਰ।
ਓਕੇ ਜੀ। ਕਿੰਨੇ ਦਿਨ ਬਾਕੀ ਵੀਰੇ ਦੇ?
ਵੀਰੇ ਹਫਤਾ ਲਾ ਲਾ ਯਾਰ।
ਨਾੜਾ ਨੂੜਾ ਹਵਾਨੇ ਤੇ ਬੜੀਆਂ ਹਨਾ।
ਬਾਈ ਬਥੇਰੀ ਚੰਗੀ ਆ ਯਾਰ।
ਆਹ ਦੇਖੋ ਹੂੰ ਮੋਟੀ ਮਿਲਕ ਵੇਨ।
ਉਨੀ ਗੱਲ ਨਹੀਂ, ਜਿਵੇਂ ਮਰਜ਼ੀ ਖਿੱਚੀ ਚੱਲ ਇਹਨੂੰ ਵੀ ਲੈ। ਕੈਮਰਾ ਕੀ ਕਰਦੀਆਂ ਬਈ ਤੇਰੇ ਮਾੜਾ ਮੋਟਾ ਜਮਾ ਨਹੀਂ ਕਰਦੀਆਂ ਬਾਈ ਲੈ।
ਓਕੇ, ਜਮਾ ਸਹੀ ਲਾ ਯਾਰ ਤੇਰੀਆਂ ਬੜਾ ਤਾਂ। ਓਕੇ ਓਕੇ, ਤੇ ਮੋਟੀ ਪੈਪ ਵੀ ਰੱਸਾ ਪੈਪ ਵਰਗੀ ਆਉਂਦੀ ਹੈ ਹਨਾ।
ਬਾਈ ਬਾਹਲੀ ਨਰੋਈ ਆ ਦੇਖ ਲੈ।
ਆਹ ਦੇਖੋ। ਹੂੰ ਤੇ ਕਿੰਨਾ ਦੁੱਧ ਦੱਸਿਆ? ਇਹ ਵੀ ਪੱਚੀ ਤੋਂ ਪਲੱਸ ਚੱਲ ਜੂ।
ਬਾਈ ਦੇ ਦੂਗੀ ਯਾਰ ਖੁੱਲੇ ਅੱਸੀ ਹਜ਼ਾਰ ਰੁਪਏ ਮੁੱਲ ਬਾਈ ਕਰ ਦਾਂਗੇ, ਦੋ ਦੋ ਹਜ਼ਾਰ ਰੁਪਏ ਦੋਨੇ ਬੜਾ ਖੁੱਲਾ ਕਰਕੇ ਤੋਰਾਂਗੇ, ਕਰ ਦਾਂਗੇ ਬਾਈ ਤੇਰੇ ਕਹਿਣ ਤੇ ਯਾਰ।
ਇਹਦੇ ਬਾਈ ਕਿੰਨੇ ਪੈਸੇ ਜਾਇਜ਼ ਜੀ ਦੱਸ ਦੇ। ਮਾਨਦਾਨ ਹੋਰ ਵੀ ਹੋ ਜੂ। ਓਕੇ, ਕਿਉਂਕਿ ਬਾਈ ਕਹਿੰਦਾ ਮੋੜਦੇ ਨਹੀਂ ਆਪਾਂ, ਠੀਕ ਹੈ ਜੀ।
ਹੋਰ
ਤੇ ਇਹ ਵੀ ਪੱਚੀ ਕਿਲੋ ਦੇ ਦੂ ਅੱਸੀ ਹਜ਼ਾਰ ਤੇ ਇਧਰ ਪਚੱਤਰ ਹਜ਼ਾਰ। ਤੋਹਫਾ ਹੀ ਦਿਖਾਤਾ ਤੁਹਾਨੂੰ ਆਹ ਤਾਂ ਜੀ। ਠੀਕ ਆ, ਇੱਕ ਤਰ੍ਹਾਂ ਦਾ ਪੂਰੀ ਠੰਡੀ ਤੇ ਸੀਲ ਤੁਹਾਡੇ ਸਾਹਮਣੇ, ਨਾ ਕੋਈ ਨਿਆਣਾ।
ਆ ਬਾਈ ਮੱਖੀ ਮੁੱਖੀ ਕਰਕੇ ਕਰਦੀ ਆ, ਜਿਵੇਂ ਮਰਜ਼ੀ ਚੋਈ ਚੱਲ, ਐ ਕੋਈ ਚੱਕਰ ਨਹੀਂ।
ਠੀਕ ਹੈ ਠੀਕ ਹੈ ਠੀਕ।
ਆਪਣੇ ਕੈਮਰੇ ਕਾ ਕੀ ਡਰਨਾ।
ਓਕੇ ਓਕੇ, ਆ ਦੇਖੋ ਜੀ ਥਣ ਲੇਵਾ ਸਾਫ। ਬਾਕੀ ਦੋ ਬੈਡਾਂ ਸੀ, ਦੋ ਤੁਹਾਨੂੰ ਦਿਖਾਤੀਆਂ, ਜੇਰ ਜੱਪਾ ਸਭ ਕੰਪਲੀਟ। ਮਗਰੇ ਦੇ ਬੱਚਾ ਆ ਗਿਆ ਸੀ ਬਾਈ।
ਬਸ ਆ ਵੀਰੇ ਬਸ।
ਓਕੇ, ਮਗਰੇ ਦੇ ਬੱਚਾ ਆ ਗਿਆ। ਨੰਬਰ ਫੇਰ ਬੋਲ ਦਈਏ।
ਸਤਾਨਵੇਂ ਅੱਠ ਸੋਲਾਂ ਜੀ ਪਚਾਸੀ ਤਿੰਨ ਚੌਵੀ।
ਹੂੰ ਪਿੰਡ ਆਪਣਾ ਟੱਲੇਵਾਲ, ਜ਼ਿਲ੍ਹਾ ਆਪਾਂ ਨੂੰ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਬਾਈਆਂ ਦੇ ਇਧਰਲੇ ਪਾਸੇ ਪੱਖੋ ਕੈਂਚੀਆਂ ਵੀ ਆ ਤੇ ਭਦੌੜ ਵੀ ਨਜ਼ਦੀਕ ਆ ਗਿਆ।
ਚੱਲਿਆ ਜੀ। ਹਾਂਜੀ ਹਾਂਜੀ।
ਦੋ ਬੈੜਾਂ ਹੀ ਦੋਨੇ ਤੁਹਾਨੂੰ ਚੈੱਕ ਕਰਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ।